ਕੂਕਰ ਜਾਂ ਆਮ ਭਾਸ਼ਾ 'ਚ ਕੁੱਤੇ ਕਹਿ ਦਿੰਦੇ ਆ, ਸਾਰਾ ਦਿਨ ਉਹਨਾਂ ਦੇ ਨਾਲ ਰਹਿੰਦੇ ਨੇ ਤੇ ਇਸੇ ਤਰ੍ਹਾਂ ਸਫ਼ਰ ਕਰਦੇ ਨੇ ਤੇ ਨਾਲ ਹੀ ਸੌਂਦੇ ਆ।
ਨਾਲ ਹੀ ਸੌਂਦੇ ਆ।
ਕਿੰਨੇ ਕੁੱਤੇ ਨੇ ਤੁਹਾਡੇ ਕੋਲੇ?
ਹੈ 650 ਤਿੰਨੇ ਜਗ੍ਹਾ।
650। ਫਿਰ ਐ ਇਹਨਾਂ ਵਾਸਤੇ ਰੋਟੀ ਮੰਗਣ ਜਾਂਦੇ ਆ?
ਨਹੀਂ ਜਾਂਦੇ ਮੰਗਣ, ਆਪਣੇ ਆਪ ਆਪ ਕਦੀ ਵੀ ਨਹੀਂ ਮੰਗਣਗੇ।
ਆਪ ਹੀ ਆਉਂਦੀਆਂ। ਬਹੁਤ ਬੰਦੇ ਨੇ ਜਿਹੜੇ ਇਹਨਾਂ ਦੇ ਰੋੜਾ ਮਾਰ ਕੇ, ਡੰਡਾ ਮਾਰ ਕੇ ਦੁਰਕਾਰ ਦਿੰਦੇ ਆ।
ਉਹ ਫਿਰ ਮਰਦੇ ਹੀ ਬਹੁਤ ਬੁਰੀ ਤਰ੍ਹਾਂ। ਇੱਕ ਬੰਦੇ ਨੇ ਤਿੰਨ ਕੁੱਤੇ ਮਾਰਤੇ, ਦੋ ਮੁੰਡੇ ਇਕੱਠੇ ਮਰੇ।
ਹਾਂ
ਕੁੱਤੇ ਨੇ ਬੰਦਾ ਪੈਦਾ ਕਰਾਇਆ ਤਾਂ ਕੁੱਤੇ ਨੇ ਹੀ ਰੋਟੀ ਦਿੱਤੀ ਬੰਦੇ ਨੂੰ।
ਹਾਂ,
ਆਪਾਂ ਨੂੰ ਕੁਛ ਵੀ ਨਹੀਂ ਮਿਲਿਆ ਵਾ, ਇਸੇ ਦਾ ਦਿੱਤਾ ਵਾ ਸਾਰਾ।
ਤੇ ਵੜਦੇ ਨਹੀਂ ਆਏ ਆਉਂਦੇ ਜਾਂਦੇ ਨੂੰ ਫਿਰ ਇਹ?
ਨਹੀਂ ਨਹੀਂ, ਜਿਹਨੇ 650 ਕੁੱਤੇ ਸਭ ਮੈਂ ਡੇਰੇ 'ਤੇ ਜਾਵਾਂਗਾ, ਛਾਲਾਂ ਮਾਰ ਮਾਰ ਕੇ ਮੇਰੇ ਹੀ ਪਾਲੇ ਪਿਆ ਉਹ ਬੱਚੇ ਸਭ। ਆਪਣਾ ਆਪਾਂ ਇਹਦੇ ਬਿਨਾਂ ਮਨ ਨਹੀਂ ਲੱਗਦਾ ਨਾ।
ਅੱਛਾ,
ਪੰਜ ਸੱਤ ਆਪਣੇ ਨਾਲ ਹੁੰਦੇ ਆ, ਮੈਂ ਜਦ ਵੀ ਲੰਘਦਾ ਇੱਥੇ ਕਿਸੇ ਨੂੰ ਪੁੱਛੋ, ਪੰਜ ਸੱਤ ਹੋ ਗਏ ਨਾਲ।
ਤੇ ਪਰਿਵਾਰ ਬਾਬਾ ਜੀ?
ਬਸ ਇਹੀ ਹੈ ਪਰਿਵਾਰ ਆਪਣਾ।
ਇਹੀ ਪਰਿਵਾਰ ਆ, ਇਹੀ ਬੱਚੇ ਆ।
ਹਾਂ, ਵਿਆਹ ਨਹੀਂ ਕਰਾਇਆ ਤਾ ਨਾ।
ਵਿਆਹ ਨਹੀਂ ਕਰਾਇਆ। ਕੁੱਤੇ ਤੇ ਇੱਕ ਇਨਸਾਨ ਦੀ ਕੀ ਦੋਸਤੀ ਹੈ, ਕੀ ਪਿਆਰ ਹੈ, ਕੀ ਮੁਹੱਬਤ ਆ।
ਬਚਪਨ ਦਾ ਹੀ ਖੇਡ ਹੈ ਆਪਣਾ, ਬਚਪਨ ਦਾ ਹੀ ਖੇਡ ਹੈ ਇਹ।
ਹਾਂਜੀ, ਬਚਪਨ ਦਾ ਹੀ ਆ।
ਹਾਂ, ਆਪਣਾ ਪਿਆਰ ਬੜਾ ਇਹਨਾਂ ਨਾਲ।
ਦੋਸਤੋ, ਤੁਸੀਂ ਉਹ ਬੰਦੇ ਦੇਖੇ ਹੋਣਗੇ ਜਿਹੜੇ ਕੁੱਤੇ ਦੇ ਰੋੜਾ ਮਾਰ ਕੇ ਦੁਰਕਾਰ ਦਿੰਦੇ ਨੇ, ਪਰ ਫਕੀਰ ਕੌਣ ਹੁੰਦੇ ਨੇ? ਫਕੀਰਾਂ ਦੀ ਭਾਸ਼ਾ 'ਚ ਕੁੱਤਿਆਂ ਨੂੰ ਕੂਕਰ ਦੱਸਿਆ ਗਿਆ। ਅੱਜ ਤੁਹਾਨੂੰ ਦਿਖਾਉਣੇ ਆ ਉਸ ਫਕੀਰ ਦੀ ਕਹਾਣੀ। ਕੂਕਰ ਜਾਂ ਆਮ ਭਾਸ਼ਾ 'ਚ ਕੁੱਤੇ ਕਹਿ ਦਿੰਦੇ ਆ, ਸਾਰਾ ਦਿਨ ਉਹਨਾਂ ਦੇ ਨਾਲ ਰਹਿੰਦੇ ਨੇ ਤੇ ਇਸੇ ਤਰ੍ਹਾਂ ਸਫ਼ਰ ਕਰਦੇ ਨੇ ਤੇ ਨਾਲ ਹੀ ਸੌਂਦੇ ਆ।
ਨਾਲ ਹੀ ਸੌਂਦੇ ਆ।
ਕੀ ਨਾਮ ਕੀ ਹੈ ਬਾਬਾ ਜੀ ਤੁਹਾਡਾ?
ਸਰਵਣਗਿਰੀ ਬਾਬਾ, ਸਰਵਣਗਿਰੀ ਬਾਬਾ।
ਤੇ ਤੁਰਕੀ ਲਈ ਫਿਰਦੇ ਹੋ ਕੁੱਤੇ ਨੂੰ ਤੁਸੀਂ?
ਹਾਂ, ਪੈਦਲ ਪੈਦਲ।
ਕਿੰਨੇ ਕੁੱਤੇ ਨੇ ਤੁਹਾਡੇ ਕੋਲੇ?
ਹੈ 650 ਤਿੰਨੇ ਜਗ੍ਹਾ।
650। ਤੇ ਫਿਰ ਇਹਨਾਂ ਦੇ ਰੋਟੀ ਪਾਣੀ ਦਾ ਖਰਚਾ ਕਿੱਥੋਂ ਪੂਰਾ ਹੁੰਦਾ
ਬਸ ਚੱਲੀ ਜਾਂਦਾ ਕੰਮ, ਦਾਨ ਆਈ ਜਾਂਦਾ।
ਹੈ?
ਆ ਜ਼ਮੀਨ ਵੀ ਹੈਗੀ ਆਪਣੇ।
ਜ਼ਮੀਨ ਵੀ ਹੈਗੀ ਆ। ਫਿਰ ਐ ਇਹਨਾਂ ਵਾਸਤੇ ਰੋਟੀ ਮੰਗਣ ਜਾਂਦੇ ਆ?
ਨਹੀਂ ਜਾਂਦੇ ਮੰਗਣ, ਆਪਣੇ ਆਪ ਆਪ ਕਦੀ ਵੀ ਨਹੀਂ ਮੰਗਣਗੇ।
ਆਪ ਹੀ ਆਉਂਦੀਆਂ। ਇਹ ਕਿਵੇਂ ਸ਼ੁਰੂ ਕਿਵੇਂ ਕੀਤਾ ਤੁਸੀਂ ਸਾਰਾ
ਬਚਪਨ ਦੀ ਖੇਡ ਹੈ, ਬਚਪਨ ਦੀ।
ਹੈ? ਪਹਿਲਾਂ ਤੋਂ ਹੀ ਮੋਹ ਆ।
93 ਸਾਲ ਉਮਰ ਹੋ ਗਈ ਤੇਰੇ ਉੱਪਰ 90।
ਹਾਂ, ਤੇ ਬਾਬਾ, ਬਹੁਤ ਬੰਦੇ ਨੇ ਜਿਹੜੇ ਇਹਨਾਂ ਦੇ ਰੋੜਾ ਮਾਰ ਕੇ, ਡੰਡਾ ਮਾਰ ਕੇ ਦੁਰਕਾਰ ਦਿੰਦੇ ਆ।
ਉਹ ਫਿਰ ਮਰਦੇ ਹੀ ਬਹੁਤ ਬੁਰੀ ਤਰ੍ਹਾਂ।
ਹਾਂ।
ਇੱਕ ਬੰਦੇ ਨੇ ਤਿੰਨ ਕੁੱਤੇ ਮਾਰਤੇ, ਦੋ ਮੁੰਡੇ ਇਕੱਠੇ ਬਣੇ
ਹਾਂ, ਉਹਦੇ
ਉਹਨਾਂ ਨੇ 50 ਕੁੱਤੇ ਰੱਖੇ ਵੇ ਜੀਰਕਪੁਰ।
ਇਹਨਾਂ 'ਚ ਤੁਹਾਨੂੰ ਕੋਈ ਕੁਛ ਕੋਈ ਦਰਸ਼ਨ ਹੁੰਦੇ ਆ ਜਾਂ ਕਿਵੇਂ, ਤੁਹਾਨੂੰ ਕੀ ਲੱਗਦਾ ਵੀ ਤੁਸੀਂ ਇਹਨਾਂ ਨਾਲ ਕਿਉਂ ਜੁੜ?
ਐਸੇ ਹੈ ਨਾ, ਆਪਣੇ ਦਾ ਹਾਲਾਤ ਇਹੀ ਹੈ, ਬੱਚੇ ਆਪਣੇ ਦਾ।
ਔਲਾਦ ਆ।
ਬੰਦਾ ਕੁੱਤੇ ਨੇ ਬੰਦਾ ਪੈਦਾ ਕਰਾਇਆ ਤਾਂ ਕੁੱਤੇ ਨੇ ਹੀ ਰੋਟੀ ਦਿੱਤੀ ਬੰਦੇ ਨੂੰ।
ਹਾਂ
ਆਪਾਂ ਨੂੰ ਕੁਛ ਵੀ ਨਹੀਂ ਮਿਲਿਆ ਵਾ, ਇਸੇ ਦਾ ਦਿੱਤਾ ਵਾ ਸਾਰਾ ਕੁਛ।
ਹਾਂ,
ਤਾਂ ਆਪਾਂ ਇਹਦੀ ਕਦਰ ਨਾ ਕਰਾਂਗੇ, ਕੌਣ ਕਰੂਗਾ?
ਬਿਲਕੁਲ ਸਹੀ ਹੈ।
ਆਪਣੀ ਦਾ ਔਲਾਦ ਹੈ ਇਹ।
ਤੇ ਵੜਦੇ ਨਹੀਂ ਆਏ ਆਉਂਦੇ ਜਾਂਦੇ ਨੂੰ ਫਿਰ ਇਹ?
ਨਹੀਂ ਨਹੀਂ, ਜਿਹਨੇ 650 ਕੁੱਤੇ ਸਭ ਮੈਂ ਡੇਰੇ 'ਤੇ ਜਾਵਾਂਗਾ, ਛਾਲਾਂ ਮਾਰ ਮਾਰ ਕੇ ਮੇਰੇ ਹੀ ਪਾਲੇ ਪਿਆ ਉਹ ਬੱਚੇ ਸਭ।
ਸਾਰੇ?
ਹਾਂਜੀ, ਐ ਨਾਲ ਰੱਖਣੇ ਬੜੇ ਹੋਏ ਜੇ ਡੇਰੇ ਮੈਂ ਬੱਚੇ ਨਾਲ ਰੱਖਣੇ ਹੈ।
ਹਾਂ,
ਆ ਦੇਖੋ,
ਤੇ ਮੋਹ ਕਰਦੇ ਆ,
ਪਿਆਰ ਕਰਦੇ ਆ ਬੰਦੇ। ਮੈਂ ਰੇਹੜੀ ਦੇ ਪਾਸੇ ਚੱਲ ਜਾਵਾਂ, ਰੇਹੜੀ ਖਿੱਚੇ ਜੂਗੀ ਪਿੱਛੇ।
ਪਿੱਛੇ ਆ ਜਾਣਗੇ।
ਬਚਪਨ ਦੀ ਖੇਡ ਹੈ ਆਪਣੀ।
ਤੇ ਇਹਨਾਂ ਨੂੰ ਕਿੰਨੀ ਕੁ ਦੂਰ ਤੱਕ ਲੈ ਕੇ ਜਾਂਦੇ ਆ ਤੁਸੀਂ ਸਾਈਕਲ ਤੇ ਐਂ ਤੁਰ ਕੇ?
ਬਾਬੇ ਡੇਰੇ ਮੈਂ ਚੰਡੀਗੜ੍ਹ ਜਾਵਾਂਗਾ, ਚੰਡੀਗੜ੍ਹ ਤੋਂ ਮੁੜ ਕੇ ਫੇਰ ਆਵਾਂਗਾ ਰਾਜਪੁਰੇ, ਫਿਰ ਨਾਭੇ।
ਹਾਂ, ਫਿਰ ਨਾਭੇ ਤੇ ਜਾਣਾ ਪੈਦਲ ਹੀ ਆ।
ਹਾਂਜੀ, ਪੈਦਲ ਪੈਦਲ ਪੈਦਲ।
ਇਹ ਮੌਜ ਆ ਕੋਈ
ਨਹੀਂ, ਮੌਜ ਨਹੀਂ, ਆਪਣੇ ਪਹਿਲਾਂ ਤੇ ਲਿਖਿਆ ਵਾ ਹੈ।
ਕਰਮਾਂ 'ਚ ਲਿਖਿਆ ਹੈ ਸਾਰਾ ਕੁਝ।
ਹਾਂ, ਮੁਕੱਦਰ ਤੇ ਤਾਂ ਹੀ ਤੰਦਰੁਸਤ ਹਾਂ।
ਹਾਂ।
ਹੈ ਨਾ, ਕੋਈ ਚਲਾ ਲਈ ਚਲਾ ਲਈ, ਪੈਦਲ ਚੱਲਦਾ ਮੈਂ। ਆਪਣੀ ਲੱਤ 'ਮੇ ਪਲੇਟ ਹੈ, ਆਹ ਹੱਥ ਮੇਂ ਵੀ ਐਕਸੀਡੈਂਟ ਹੋ ਗਿਆ था ਕਿਸੇ।
ਹੂੰ।
ਉਹ ਚੰਡੀਗੜ੍ਹ ਦਾ ਪਾਸ ਲੱਗਿਆ ਕਰ ਲੇਬਰ ਚੌਕ ਪਿੱਛਾ ਜਿਹਾ ਗੱਡੀ ਮਾਰੀ ਜਾ ਕੇ ਬਸ ਫਿਰ ਮੇਰੇ ਬਹੁਤ ਸੱਟ ਲੱਗੀ।
ਹਾਂ, ਇਹਨਾਂ ਤੋਂ ਫਿਰ ਕੁਛ ਮਿਲਿਆ
ਬਸ ਮਿਲਣਾ ਕਿ ਆਪਣੇ ਕਰਮਾਂ ਦੀ ਸੇਵਾ ਹੈ ਨਾ ਜੀ।
ਸੇਵਾ? ਕੋਈ ਕਾਰੋਬਾਰ ਨਹੀਂ ਹੈ?
ਬਚਪਨ ਦੇ ਨਾ ਆਪਣਾ ਆਪਾਂ ਇਹਦੇ ਬਿਨਾਂ ਮਨ ਨਹੀਂ ਲੱਗਦਾ ਨਾ।
ਅੱਛਾ,
ਪੰਜ ਸੱਤ ਆਪਣੇ ਨਾਲ ਹੁੰਦੇ ਆ, ਮੈਂ ਜਦ ਵੀ ਲੰਘਦਾ ਇੱਥੇ ਕਿਸੇ ਨੂੰ ਪੁੱਛ ਲਓ, ਪੰਜ ਸੱਤ ਹੋ ਗਏ ਨਾਲ।
ਹਮੇਸ਼ਾ ਹੀ।
ਹਾਂ ਜੀ, ਹਾਂਜੀ।
ਤੇ ਬਚਦੇ ਤੁਸੀਂ ਇਹਨਾਂ ਬਿਨਾਂ ਨਹੀਂ ਬਚਦੇ ਤੇ ਇਹ ਤੁਹਾਡੇ ਬਿਨਾਂ ਨਹੀਂ ਬਚਦੇ।
ਹਾਂ, ਨਹੀਂ ਬਚਦੇ, ਆਪਣੇ ਬਚਪਨ ਦਾ ਹੀ ਖੇਡ ਹੈ।
ਤੇ ਪਰਿਵਾਰ ਬਾਬਾ ਜੀ?
ਬਸ ਇਹੀ ਹੈ ਪਰਿਵਾਰ ਆਪਣਾ।
ਇਹੀ ਪਰਿਵਾਰ ਆ, ਇਹੀ ਬੱਚੇ ਆ।
ਹਾਂ, ਵਿਆਹ ਨਹੀਂ ਕਰਾਇਆ ਤਾ ਨਾ।
ਵਿਆਹ ਨਹੀਂ ਕਰਾਇਆ
ਆ ਜਾਣ ਓਏ, ਆਓ ਰੇ ਉਰੇ ਆ, ਆ ਤੇ ਸੁਣੂਗੀ ਹੁਣ ਕਿਲੋ ਬੱਚਾ ਦਊਗੀ ਇਹ।
ਇਹ ਫਕੀਰੀ ਆ, ਤੁਸੀਂ ਦੇਖ ਸਕਦੇ ਹੋ ਵੀ ਕੁੱਤਿਆਂ ਨੂੰ ਪਰਿਵਾਰ ਮੰਨਿਆ, ਕੁੱਤਿਆਂ ਦੇ ਨਾਲ ਹੀ ਰਹਿੰਦੇ ਨੇ, ਪੈਂਦੇ ਨੇ, ਸੌਂਦੇ ਨੇ, ਖਾਣਾ ਪੀਣਾ ਇਹਨਾਂ ਦੇ ਨਾਲ ਹੀ ਆ। ਤੇ ਉਹ ਫਕੀਰ ਬਿਰਤੀ ਦੇ ਨੇ ਜਿਨ੍ਹਾਂ ਦੇ ਨਾਲ ਹਮੇਸ਼ਾ ਹੀ ਇਹ ਕੂਕਰ ਨਾਲ ਰਹਿੰਦੇ ਨੇ ਤੇ ਲੰਮਾ ਸਫ਼ਰ ਕਰਦੇ ਨੇ ਤੇ ਪੈਦਲ ਇਹ ਬਾਬਾ ਜੀ ਸਫ਼ਰ ਕਰਦੇ ਨੇ। 650 ਤੋਂ ਵੱਧ ਇਹਨਾਂ ਕੋਲੇ ਕੁੱਤੇ ਆ। ਇਹ ਮੌਜ ਹੈ ਇਹਨਾਂ ਦੀ। ਬਹੁਤ ਸਾਰੇ ਲੋਕ ਨੇ ਜਿਹੜੇ ਇਹਨਾਂ ਨੂੰ ਰੋੜਾ ਮਾਰ ਕੇ, ਡੰਡਾ ਮਾਰ ਕੇ ਦੁਰਕਾਰ ਦਿੰਦੇ ਨੇ। ਤੇ ਕੁੱਤੇ ਦੀ ਤੇ ਆਦਮੀ ਦੀ ਕੀ ਹਿਸਟਰੀ ਹੈ, ਇਹਨਾਂ ਤੋਂ ਤੁਸੀਂ ਸੁਣ ਲਈ ਹੈ।
ਤੁਸੀਂ ਦੇਖ ਸਕਦੇ ਹੋ ਕੁੱਤੇ ਤੇ ਇੱਕ ਇਨਸਾਨ ਦੀ ਕੀ ਦੋਸਤੀ ਹੈ, ਕੀ ਪਿਆਰ ਹੈ, ਕੀ ਮੁਹੱਬਤ ਆ।
ਬਚਪਨ ਦਾ ਹੀ ਖੇਡ ਆਪਣਾ, ਬਚਪਨ ਦਾ ਹੀ ਖੇਡ ਹੈ ਇਹ।
ਹਾਂਜੀ, ਬਚਪਨ ਦਾ ਹੀ ਆ,
ਹਾਂ, ਆਪਣਾ ਪਿਆਰ ਬੜਾ ਇਹਨਾਂ ਨਾਲ।
ਇਹਨਾਂ ਨਾਲ ਮੋਹ ਆ।
ਇਹਦਾ ਜ਼ਿਆਦਾ ਕਰਕੇ ਪਾਇਓ ਰਾਜਸਥਾਨ ਵਾਲੀ ਵੀਡੀਓ ਜਾਂ ਹਿਮਾਚਲ ਵਾਲੀ,
ਹਾਂ, ਉਧਰ ਤੁਹਾਨੂੰ ਜਾਣਦੇ ਸਾਰੇ,
ਬਹੁਤ ਰਾਜਸਥਾਨ 'ਚ ਬਹੁਤ ਜਾਣਦੇ ਆ। ਗਿਆ ਕਹਿੰਦਾ ਆਪਣੀ ਵੀਡੀਓ ਪਹਿਲੇ ਵੀ ਜਾਂਦੀ ਹੈ, ਕਹਿੰਦੇ ਬਾਬਾ ਕੁੱਤਿਆਂ ਵਾਲਾ।
ਪਹਿਲਾਂ ਹੀ ਵੀਡੀਓ ਚੱਲਦੀਆਂ ਨੇ। ਹਾਏ ਹਾਏ,
ਇੰਗਲੈਂਡ 'ਚ ਵੀ ਚਲੇ ਗਈ, ਅਮਰੀਕਾ 'ਚ ਵੀ।
ਅਮਰੀਕਾ 'ਚ ਵੀ ਚੱਲਦੇ। ਚਲੋ,
ਫਿਰ ਕਈ ਕਈ ਤਾਂ ਮੈਂ ਤੁਰਦੇ ਫਿਰਦੇ ਗਊਸ਼ਾਲਾ ਪਾਤੀਆਂ ਨੇ ਲੈ ਕੇ ਜੀ।
ਤੇ ਥੱਕਦੇ ਨਹੀਂ ਗਰਮੀ 'ਚ?
ਨਹੀਂ, ਆਪਣਾ ਬਸ ਸਰੀਰ ਦੱਬ ਗਿਆ ਵਾ। ਬਸ ਹੁਣ ਇੱਥੇ ਜਾ ਕੇ ਸਕੂਲ ਅੱਗੇ ਆਰਾਮ ਕਰਾਂਗਾ, 4 ਵਜੇ ਚੱਲਾਂਗਾ ਬਸ।
ਹਾਂ
ਬਸ ਸ਼ਾਮ ਨੂੰ ਫਤਿਹਗੜ੍ਹ, ਫਿਰ ਫਤਿਹਗੜ੍ਹ ਬਾਹਰ ਹੀ ਡੇਰਾ ਲੈਣਾ, ਆਪਣੀ ਰੋਟੀ ਪਕਾ ਕੇ ਖਾਣੀ ਹੈ, ਅੰਦਰ ਨਹੀਂ ਜਾਣਾ ਗੁਰਦੁਆਰੇ 'ਚ।
ਹਾਂ, ਅੱਗੇ ਨਹੀਂ ਆਣਾ।
ਆਪਣੀ ਪਕਾ ਕੇ ਤੇ ਖਾਣਾ ਖੁਣਾ ਬਣਾ ਕੇ ਖਾਣਾ।
ਚਲੋ ਸ਼ੁਕਰੀਆ, ਮਿਹਰਬਾਨੀ।